ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅਸੀਂ ਖੜੇ ਹਾਂ ਬਠਿੰਡਾ ਦੇ ਬੱਸ ਸਟੈਂਡ ਵਿੱਚ, ਜਿੱਥੇ ਇੱਕ ਵੀਡੀਓ ਵਾਇਰਲ ਹੋਈ ਆ PRTC ਦੇ ਡਰਾਈਵਰ ਦੀ, ਜਿਸ ਨੇ ਸਵਾਰੀਆਂ ਦੀ ਜਾਨ ਨੂੰ ਜੋਖਮ ਵਿੱਚ ਪਾਇਆ ਤੇ ਵਿਭਾਗ ਨੇ ਉਸ ਦੇ ਖਿਲਾਫ ਐਕਸ਼ਨ ਵੀ ਲਿਆ। ਬਠਿੰਡਾ ਬੱਸ ਸਟੈਂਡ ਤੋਂ ਤਕਰੀਬਨ 4:20 ਮਿੰਟ ਤੇ ਜਿਹੜੀ PB03BH 9190 ਬੱਸ, ਜਿਹੜੀ ਬਲਵੀਰ ਸਿੰਘ ਨਾਮੀ ਜਿਹੜਾ ਡਰਾਈਵਰ ਲੈ ਕੇ ਗਿਆ ਤੇ ਚੰਡੀਗੜ੍ਹ ਜਾਣੀ ਸੀ, ਤੇ ਉਹ ਰਸਤੇ ਦੇ ਵਿੱਚ ਰੀਲਾਂ ਦੇਖ ਰਿਹਾ ਸੀ ਤੇ ਪਰ ਕਿਸੇ ਸਵਾਰੀ ਨੇ ਜਾਂ ਨਾਲ ਦੇ ਵਿਅਕਤੀ ਨੇ ਉਹ ਵੀਡੀਓ ਬਣਾਈ ਅਤੇ ਵੀਡੀਓ ਵਾਇਰਲ ਕਰ ਦਿੱਤੀ। ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋਈ, ਜਿਸ ਤੋਂ ਬਾਅਦ ਵਿਭਾਗ ਨੇ ਐਕਸ਼ਨ ਲਿਆ। ਜਿਹੜੀ ਬੱਸ ਆ ਉਹ ਵਾਪਸ ਆ ਰਹੀ ਸੀ ਤੇ ਪਟਿਆਲੇ ਹੀ ਰੋਕ ਦਿੱਤੀ ਗਈ ਅਤੇ ਉਸ ਬੱਸ ਡਰਾਈਵਰ ਨੂੰ ਉੱਥੋਂ ਉਤਾਰ ਲਿਆ ਗਿਆ। ਆਕਾਸ਼ ਕੁਮਾਰ ਬਠਿੰਡਾ ਦੇ ਜਿਹੜੇ PRTC ਦੇ ਸੁਪਰਡੈਂਟ ਆ, ਉਹਨਾਂ ਨੇ ਜਾਣਕਾਰੀ ਦਿੱਤੀ ਆ ਕਿ ਉਸ ਡਰਾਈਵਰ ਬਲਵੀਰ ਸਿੰਘ ਨੂੰ ਪਟਿਆਲਾ ਜਿਹੜਾ ਰੋਕ ਦਿੱਤੀ ਗਈ ਆ ਬੱਸ। ਉਸ ਸਵਾਰੀਆਂ ਨੂੰ, ਬੱਸਾਂ ਜਿਹੜੀਆਂ ਬੱਸ ਦੀਆਂ ਸਵਾਰੀਆਂ ਨੂੰ ਦੂਸਰੀ ਬੱਸ ਵਿੱਚ ਸ਼ਿਫਟ ਕੀਤਾ ਜਾਵੇਗਾ, ਬੱਸ ਨੂੰ ਰੋਕ ਲਿਆ ਜਾਵੇਗਾ ਤੇ ਡਰਾਈਵਰ ਦੇ ਖਿਲਾਫ ਵਿਭਾਗੀ ਕਾਰਵਾਈ ਕੀਤੀ ਜਾਵੇਗੀ। ਆਕਾਸ਼ ਕੁਮਾਰ ਨੇ ਦੱਸਿਆ, ਜਿਹੜੇ ਸੁਪਰਡੈਂਟ ਨੇ, ਉਹਨਾਂ ਨੇ ਕਿਹਾ ਕਿ ਸਖਤ ਹਦਾਇਤ ਕਰਦੇ ਹਾਂ ਡਰਾਈਵਰਾਂ ਨੂੰ, ਜਿਹੜਾ ਵੀ ਕੋਈ ਡਰਾਈਵਰ ਇਸ ਤਰ੍ਹਾਂ ਦੀ ਕਾਰਵਾਈ ਕਰੇਗਾ ਜਾਂ ਉਹ ਰੀਲਾਂ ਦੇਖੇਗਾ ਜਾਂ ਮੋਬਾਈਲ ਸੁਣੇਗਾ, ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਸਵਾਰੀਆਂ ਦੀ ਜਾਨ ਜੋਖਮ 'ਚ ਪਾਉਣ ਵਾਲੇ PRTC driver Balvir Singh ਦੇ ਖਿਲਾਫ ਅੱਜ ਕਾਰਵਾਈ ਕੀਤੀ ਵਿਭਾਗ ਨੇ। ਸਵੇਰ 4:20 ਮਿੰਟ ਤੇ ਬਠਿੰਡਾ ਡਿਪੂ ਤੋਂ ਜਿਹੜੀ PB03BH 91 number ਬੱਸ ਜਿਹੜੀਆਂ ਸਵਾਰੀਆਂ ਲੈ ਕੇ ਚੰਡੀਗੜ੍ਹ ਨੂੰ ਗਈ ਸੀ ਅਤੇ ਰਸਤੇ ਵਿੱਚ ਉਹ ਰੀਲਾਂ ਵੇਖ ਰਿਹਾ ਸੀ। ਚੱਲਦੀ ਬੱਸ ਤੇ ਰੀਲਾਂ ਦੇਖਣਾ, ਸਵਾਰੀਆਂ ਦੀ ਜਾਨ ਨੂੰ ਜੋਖਮ ਵਿੱਚ ਪਾਉਣਾ ਔਰ ਕਿਸੇ ਵਿਅਕਤੀ ਨੇ ਉਸ ਦੀ ਵੀਡੀਓ ਬਣਾਈ ਤੇ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋਈ ਤੇ ਵਿਭਾਗ ਨੇ ਉਸ ਦੇ ਖਿਲਾਫ ਕਾਰਵਾਈ ਕੀਤੀ। ਨਾਲ ਨਾਲ ਤੁਸੀਂ ਵੀਡੀਓ ਵੀ ਦੇਖ ਰਹੇ ਹੋ ਤੇ ਉਸ ਬੱਸ ਨੂੰ ਵਾਪਸੀ ਵੇਲੇ ਪਟਿਆਲੇ ਰੋਕ ਦਿੱਤਾ ਗਿਆ। ਉਸ ਬੱਸ ਦੀਆਂ ਸਵਾਰੀਆਂ ਸ਼ਿਫਟ ਕਰ ਦਿੱਤੀਆਂ। ਉਸ ਬੱਸ ਨੂੰ ਇੱਕ ਹੋਰ ਬਠਿੰਡਾ ਡਿਪੂ ਤੇ ਜਿਹੜਾ ਡਰਾਈਵਰ ਜਾਵੇਗਾ, ਉਹ ਲੈ ਕੇ ਆਵੇਗਾ ਤੇ ਵਿਭਾਗ ਨੇ ਉਸ ਦੇ ਖਿਲਾਫ ਕਾਰਵਾਈ ਵਿੱਢ ਦਿੱਤੀ ਗਈ ਆ ਔਰ ਆਉਣ ਵਾਲੇ ਸਮੇਂ 'ਚ ਵੀ ਉਹਨਾਂ ਨੇ ਸਖਤ ਹਦਾਇਤ ਕੀਤੀ ਆ ਕਿ ਜਿਹੜਾ ਵੀ ਡਰਾਈਵਰ ਕੋਈ ਰਸਤੇ 'ਚ ਫੋਨ ਸੁਣੇਗਾ, ਰੀਲਾਂ ਦੇਖੇਗਾ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਬਠਿੰਡਾ ਡਿਪੂ ਦੇ ਸੁਪਰਡੈਂਟ ਆਕਾਸ਼ ਕੁਮਾਰ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ। ਸਰ, ਕੀ ਨਾਮ ਹੈ ਤੇ ਕੀ ਪੋਸਟ ਹੈ?
ਮੈਂ ਆਕਾਸ਼ ਕੁਮਾਰ, ਸੁਪਰਡੈਂਟ, ਬਠਿੰਡਾ ਡਿਪੂ।
ਇੱਕ ਅੱਜ ਵੀਡੀਓ ਵਾਇਰਲ ਹੋ ਰਹੀ ਹੈ ਕਿ ਚੱਲਦੀ ਬੱਸ ਦੇ ਡਰਾਈਵਰ ਨੇ ਜਿਹੜਾ ਰੀਲਾਂ ਦੇਖ ਰਿਹਾ ਜੀ, ਉਸ ਤੇ ਕਿਸ ਤਰ੍ਹਾਂ ਦੀ ਕਾਰਵਾਈ?
ਜਦੋਂ ਹੀ ਇਹ ਮਾਮਲਾ ਸਾਡੇ ਧਿਆਨ 'ਚ ਆਇਆ, ਉੱਚ ਅਧਿਕਾਰੀਆਂ ਦੇ ਧਿਆਨ 'ਚ ਆਇਆ, ਡਰਾਈਵਰ ਤੇ ਕਾਰਵਾਈ ਕਰਦੇ ਹੋਏ ਡਰਾਈਵਰ ਨੂੰ ਰੂਟ ਤੋਂ ਲੁਹਾ ਲਿਆ ਗਿਆ।
ਠੀਕ ਹੈ, ਤੇ ਉਸ ਤੇ ਜੋ ਵੀ ਮਤਲਬ ਕਿ ਅੱਗੇ ਵਿਭਾਗੀ ਕਾਰਵਾਈ ਹੋਊਗੀ, ਉਹ ਕੀਤੀ ਜਾਵੇਗੀ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਡਰਾਈਵਰ ਨੂੰ ਇੱਥੇ ਆਉਣ ਤੇ ਲਾਹਿਆ ਜਾਊਗਾ ਕਿ ਜਾਂ ਉੱਥੇ ਰਸਤੇ 'ਤੇ ਹੀ?
ਨਹੀਂ, ਜਿੱਥੇ ਡਰਾਈਵਰ ਗਿਆ ਉਹਨੂੰ ਉੱਥੇ ਹੀ ਉਤਾਰ ਲਿਆ ਗਿਆ ਰੂਟ ਤੋਂ, ਉੱਥੋਂ ਕੋਈ ਹੋਰ ਡਰਾਈਵਰ ਗੱਡੀ ਲੈ ਕੇ ਆਏਗਾ।
ਜਿਵੇਂ ਡਰਾਈਵਰ ਹੋਰ ਵੀ ਦੇਖਿਆ ਕਈ ਵਾਰੀ ਮੋਬਾਈਲ ਚਲਾਉਂਦੇ ਨੇ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਜੋ ਜਿਸ ਤਰ੍ਹਾਂ ਵੀ ਇਦਾਂ ਦੀ ਕੋਈ ਰਿਪੋਰਟ ਆਉਂਦੀ ਹੈ, ਉਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਂਦੀ ਹੈ। ਅੱਗੇ ਤੋਂ ਵੀ ਸਾਰੇ ਡਰਾਈਵਰਾਂ ਨੂੰ ਸਖਤ ਹਦਾਇਤ ਕੀਤੀ ਜਾਂਦੀ ਹੈ ਵੀ ਕਿਸੇ ਵੀ ਤਰ੍ਹਾਂ ਦੀ ਜੇਕਰ ਇਸ ਤਰ੍ਹਾਂ ਦੀ ਵੀਡੀਓ ਵਾਇਰਲ ਹੁੰਦੀ ਹੈ ਜਾਂ ਮੋਬਾਈਲ ਚਲਾਇਆ ਜਾਂਦਾ ਹੈ ਬੱਸ ਦੌਰਾਨ, ਡਿਊਟੀ ਦੌਰਾਨ, ਤਾਂ ਉਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਜਿਵੇਂ ਹੁਣ ਬੱਸ ਵੀ ਜੇ ਕਹਿ ਦਈਏ ਲੰਮੇ ਰੂਟ ਤੇ ਤੇਜ਼ ਹੁੰਦੀਆਂ ਜੀ, ਤੇ ਸਵਾਰੀਆਂ ਵੀ 50 52 ਹੁੰਦੀਆਂ, ਤੇ ਇਹਨਾਂ ਨੂੰ ਜਾਨ ਨੂੰ ਜੋਖਮ 'ਚ ਨਹੀਂ ਪਾਈ ਜਾਂਦੀ ਇਹਨਾਂ ਨੂੰ?
ਜੀ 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 ਜੀ, ਇਸ ਤਰ੍ਹਾਂ ਦੀ ਕੋਈ ਵੀ ਹਰਕਤ ਕਰਦਾ ਤਾਂ ਉਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਵੈਸੇ ਇਹ ਹਰਕਤ ਕਰਨੀ ਨਹੀਂ ਬਣਦੀ, ਜਿਸ ਤਰ੍ਹਾਂ ਉਹ ਬੰਦਾ ਵੀਡੀਓ ਦੇਖ ਰਿਹਾ ਹੈ, ਮੋਬਾਈਲ ਚਲਾ ਰਿਹਾ ਹੈ, ਇਹ ਬਹੁਤ ਗਲਤ ਹਰਕਤ ਹੈ ਉਸਦੀ, ਉਸ ਤੇ ਮਹਿਕਮਾਨਾ ਕਾਰਵਾਈ ਕੀਤੀ ਜਾਏਗੀ।
ਜੇ ਕੋਈ ਫੋਨ ਸੁਣਦਾ, ਉਹ ਤੇ ਵੀ ਕਾਰਵਾਈ ਹੋ ਸਕਦੀ?
ਉਹ ਤੇ ਵੀ ਕਾਰਵਾਈ ਹੋਏਗੀ ਜੀ। ਡਰਾਈਵਿੰਗ ਦੌਰਾਨ ਜੇ ਡਰਾਈਵਰ ਫੋਨ ਸੁਣਦਾ ਹੈ ਜਾਂ ਫੋਨ ਚਲਾ ਰਿਹਾ, ਉਹ ਤੇ ਵੀ ਸਖਤ ਕਾਰਵਾਈ ਕੀਤੀ ਜਾਏਗੀ।